ਨਵਾਂ ਸ਼ਹਿਰ ਦੇ ਵਿੱਚ ਗੁਰੂ ਰਵਿਦਾਸ ਜੀ ਜਯੰਤੀ ਨੂੰ ਲੈ ਕੇ ਨਗਰ ਕੀਰਤਨ ਕੱਢਿਆ ਜਾਣਾ ਹੈ, ਪਰ ਇੱਥੋਂ ਦੀ ਹਾਲਤ ਖਸਤਾ ਨਜ਼ਰ ਆ ਰਹੀ ਹੈ। ਸੜਕ ਨੂੰ ਲੈ ਕੇ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਨੂੰ ਸਥਾਨਕ ਲੋਕਾਂ ਦੇ ਵੱਲੋਂ ਮੰਗ ਪੱਤਰ ਸੌਂਪਿਆ ਗਿਆ ਸੀ, ਕਿਉਂਕਿ ਸੜਕ ਦੀ ਹਾਲਤ ਬਹੁਤ ਖਸਤਾ ਹੈ ਅਤੇ ਥਾਂ-ਥਾਂ ਤੇ ਟੋਏ ਹਨ, ਜਿਸ ਦੀ ਮੁਰੰਮਤ ਨੂੰ ਲੈ ਕੇ ਰਵਿਦਾਸ ਭਾਈਚਾਰੇ ਦੇ ਵੱਲੋਂ ਜਿਹੜੀ ਹੈ ਇਸ ਦੀ ਸ਼ੁਰੂਆਤ ਕੀਤੀ ਗਈ, ਪਰ ਇਸ ਤੇ ਕੋਈ ਕਾਰਵਾਈ ਨਹੀਂ ਹੋਈ, ਜਿਸ ਦੇ ਚਲਦੇ ਨਾਰਾਜ਼ ਲੋਕਾਂ ਨੇ ਹੁਣ ਧਰਨਾ ਪ੍ਰਦਰਸ਼ਨ ਕੀਤਾ ਹੈ ਤੇ ਜਿਹੜੇ ਪ੍ਰਸ਼ਾਸਨ ਨੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ।
ਮਾਮਲਾ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਜਿਹੜਾ ਆ ਬਾਰਾਂ ਅਤੇ ਤੇਰਾਂ ਫਰਵਰੀ ਨੂੰ ਗੁਰੂ ਰਵਿਦਾਸ ਮੰਦਿਰ ਤੋਂ ਸ਼ੋਭਾ ਯਾਤਰਾ ਵਿਸ਼ਾਲ ਕੱਢੀ ਜਾਣੀ ਆ। ਉਹਦੇ ਸਬੰਧ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਪ੍ਰਬੰਧਕ ਕਮੇਟੀ ਦਾ ਨੌਜਵਾਨ ਸਭਾ ਵੱਲੋਂ ਦਿੱਤਾ ਗਿਆ ਸੀ ਵੀ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਆ ਤੇ ਉਹਨਾਂ ਦੀ ਰਿਪੇਅਰ ਕੀਤੀ ਜਾਵੇ। ਦਸ ਦਿਨ ਪਹਿਲਾਂ ਮੰਗ ਪੱਤਰ ਦਿੱਤਾ ਸੀ ਤੇ ਉਹ ਜਿਹੜੀਆਂ ਸੜਕਾਂ ਦੀ ਕੋਈ ਰਿਪੇਅਰ ਨਹੀਂ ਹੋਈ, ਸਿਰਫ ਦੋ ਟਰੈਲੀਆਂ ਉੱਥੇ ਮਿੱਟੀ ਦੀਆਂ ਸਿੱਟੀਆਂ, ਬਾਕੀ ਸੜਕ ਸਾਰੀ ਟੁੱਟੀ ਆ। ਸਾਡਾ ਮੇਨ ਮਸਲਾ ਇਹੀ ਆ ਕਿ ਉੱਥੇ ਮਿੱਟੀ ਪਵਾ ਦਿੱਤੀ ਜਾਵੇ। ਧਰਨਾ ਸਾਡਾ ਇਸੇ ਕਰਕੇ ਚੱਲਦਾ ਆ ਤੇ ਜੇ ਮਿੱਟੀ ਪਵਾ ਦੋਗੀ ਸਰਕਾਰ, ਪ੍ਰਸ਼ਾਸਨ, ਤੇ ਅਸੀਂ ਧਰਨਾ ਖਤਮ ਕਰ ਦੇਣਾ ਆ। ਮੇਨ ਜਿਹੜਾ ਮਸਲਾ ਜਿਹੜਾ ਸਾਡਾ ਧਰਨਾ ਇਸੇ ਕਾਰਨ ਲਾਣਾ ਪਿਆ ਸਾਨੂੰ, ਜਿਹੜੀ ਸੜਕ ਨਹੀਂ ਪੱਟੀ।
ये सड़क टूटा हुआ है, आने जाने में औखा होना, परेशानी होनी।
ਬਹੁਤ ਲੋਕਾਂ ਨੂੰ ਪਰੇਸ਼ਾਨੀ, ਡਿੱਗਦੇ ਆ ਲੋਕ ਇੱਥੇ। ਰੇਲਵੇ ਰੋਡ ਦਾ ਇੰਨਾ ਬੁਰਾ ਹਾਲ ਆ, ਅੰਬੇਡਕਰ ਚੌਂਕ ਦਾ ਬੁਰਾ ਹਾਲ।
उनकी लगा दस दिन के दस दिन तो हो गया, मांग पत्र नहीं हुआ है, क्या रात भर में काम हो जाएगा, कल काम हो जाएगा?
ਉਹ ਬੋਲਦੇ ਕਹਿੰਦੇ ਦੋ ਟਰੈਲੀਆਂ ਤੁਹਾਨੂੰ ਸਿੱਟ ਦਿੱਤੀਆਂ, ਬਸ ਦੋ ਹੀ ਟਰੈਲੀਆਂ ਡਿੱਗਣੀਆਂ। ਅਸੀਂ ਕਿਹਾ ਦੋ ਟਰੈਲੀਆਂ ਤਾਂ ਇੱਕ ਜਗ੍ਹਾ ਡਿੱਗ ਗਈਆਂ। ਤੇ ਉਹ ਸਾਡੇ ਨੌਜਵਾਨ ਪ੍ਰਬੰਧਕ ਕਮੇਟੀ, ਨੌਜਵਾਨ ਸਭਾ ਸਾਰੇ ਹੀ ਇੱਥੇ ਧਰਨੇ ਦੇ ਵਿੱਚ ਬੈਠੇ ਆ। ਅਸੀਂ ਕਹਿੰਦੇ ਆ ਇਹ ਧਰਨਾ ਜਦ ਤੱਕ ਉਹ ਮਸਲਾ ਸਾਡਾ ਹੱਲ ਨਹੀਂ ਹੁੰਦਾ, ਮਿੱਟੀ ਪੈਣੀ ਸ਼ੁਰੂ ਨਹੀਂ ਹੁੰਦੀ, ਉਦ ਤੱਕ ਇਹ ਧਰਨਾ ਜਾਰੀ ਰੱਖਣਾ ਹੈ।
ਕਦੋਂ ਤੱਕ ਕਦੋਂ ਧਰਨਾ ਹਟੂਗਾ ਜੀ?
ਗੱਲ ਤਾਂ ਇਹ ਹੈਗਾ ਕਿ ਤੁਹਾਨੂੰ ਸਿਕਿਉਰਿਟੀ ਦੀ ਕੱਲ ਕੋਈ ਦਿੱਕਤ ਨਹੀਂ ਆਊਗੀ।
ਨਹੀਂ, ਅੱਜ ਜਿਹੜੀ ਹੁਣ ਹਾਂਜੀ ਹਾਂਜੀ
ਅੱਜ ਤੁਸੀਂ ਜੇ ਤੁਹਾਡਾ ਫੰਕਸ਼ਨ ਹੁਣ ਵੀ ਚੱਲ ਰਿਹਾ ਹੈ, ਆਪਾਂ ਆਪਾਂ ਰਿਕੁਐਸਟ ਕਰਕੇ ਤੁਹਾਡੀ ਸਿਕਿਉਰਿਟੀ ਉੱਥੇ ਲਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪਹਿਲੀ ਗੱਲ ਠੀਕ ਹੈ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਏਗੀ ਸਿਕਿਉਰਿਟੀ ਕਰਕੇ। ਤੁਸੀਂ ਆਪਣਾ ਆਰਾਮ ਨਾਲ ਤਿਉਹਾਰ ਮਨਾਓ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਠੀਕ
ਤਿਉਹਾਰ ਦਾ ਦਿਨ ਕਦੇ ਕਦੇ ਆਉਂਦਾ ਹੈ ਸਾਲ 'ਚ,
ਇੱਕ ਮਿੰਟ,
ਹੈ ਜੀ,
ਤੁਸੀਂ ਤਰੀਕੇ ਨਾਲ ਆਪਣਾ ਤਿਉਹਾਰ ਮਨਾਓ।
ਇੱਕ ਮਿੰਟ
ਠੀਕ ਹੈ ਜੀ,
ਦੂਜੀ ਗੱਲ ਜਿਹੜੀ ਪੱਕੇ ਕੰਮ ਦੀ ਹੈਗੀ ਹੈ ਰੋਡ ਦੀ, ਇਹਦਾ ਕੇਸ ਚੱਲ ਰਿਹਾ, ਆਪਾਂ ਉਹ ਕੇਸ ਪਰਸਿਊ ਕਰ ਰਹੇ ਨੇ। ਪੂਰੀ ਕੋਸ਼ਿਸ਼ ਹੈਗੀ ਕਿ ਕੇਸ 'ਚ ਆਪਾਂ ਜਿੱਤ ਜਾਣ, ਕਿ ਇਹ ਰੋਡ ਦੀ ਮੁਰੰਮਤ ਪੱਕੇ ਤਰੀਕੇ ਨਾਲ ਕਰਾਈ ਜਾਣ। ਹਾਈ ਕੋਰਟ ਦੇ ਇਹਦਾ ਕੇਸ ਚੱਲ ਰਿਹਾ। ਜਿਹੜਾ ਮੈਨੂੰ ਬੋਲਣ ਦਿਓ ਇੱਕ ਜਿਹੜਾ ਟੈਂਪਰੇਰੀ ਵਾਲੀ ਗੱਲ ਹੈਗੀ, ਕੱਲ ਤੁਹਾਡਾ ਤਿਉਹਾਰ ਚੰਗੇ ਤਰੀਕੇ ਨਾਲ ਮਨਾ ਸਕੀਏ ਆਪਾਂ।
ਸਰ, ਇੱਕ ਇੱਕ ਮਿੰਟ, ਇੱਕ ਮਿੰਟ ਯਾਰ।
ਰਾਤੋਂ ਰਾਤ ਤੁਸੀਂ ਦੇਖੋਗੇ, ਰਾਤ ਨੂੰ ਤੁਹਾ- ਤੁਹਾਡੇ ਸਵੇਰੇ ਚੱਲਣ ਤੋਂ ਪਹਿਲਾਂ ਪੂਰੀ ਰੋਡ ਤੇ ਮਿੱਟੀ ਪਈ ਹੋਊਗੀ ਕਿ ਜਿਹੜੇ ਵੀ ਖੱਡਾ ਹੈ ਉਹ ਖਰਾ ਹੋ।
ਠੀਕ ਹੈ ਮੈਡਮ, ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ।
ਹਾਂ, ਬਹੁਤ ਬਹੁਤ ਧੰਨਵਾਦ।
ਹੁਣ ਜੋ ਤੁਸੀਂ ਇੱਕ ਇੱਥੇ ਨਾ ਦੰਗੇ ਕਰਿਓ, ਕੁਛ ਨਾ ਕਰਿਓ, ਤੁਸੀਂ ਆਰਾਮ ਨਾਲ ਆਪਣਾ ਤਿਉਹਾਰ ਮਨਾਓ।
ਨਹੀਂ ਸੀ।
ਦੇਖੋ, ਤਿਉਹਾਰ ਸਭ ਤੋਂ ਇੰਪੋਰਟੈਂਟ ਹੈਗਾ, ਸਾਲ 'ਚ ਇੱਕ ਵਾਰ ਆਉਂਦਾ, ਆਪਾਂ ਚੰਗੇ ਤਰੀਕੇ ਨਾਲ ਖੁਸ਼ਹਾਲੀ ਨਾਲ ਮਨਾਉਂਦੇ ਨੇ।
ਠੀਕ ਹੈ ਜੀ,
ਤੁਸੀਂ ਤਿਉਹਾਰ ਮਨਾਓ ਆਪਣਾ, ਬਾਕੀ ਜ਼ਿੰਮੇਵਾਰੀ ਤਾਂ ਸਾਡੇ ਤੇ ਛੋੜ ਦਿਓ, ਆਪਾਂ ਇੱਥੇ ਹੀ ਹੈ, ਕਰਾ ਕੇ ਜਾਣਗੇ।
ਠੀਕ ਹੈ ਜੀ।
ਚਲੋ, thank you.
ਠੀਕ ਹੈ।